ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਅਮਰੀਕਾ ਦੀ ਇਹ ਦੂਸਰੀ ਵਾਰ ਐਂਟਰੀ ਹੋਈ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਥਾਵਾਂ, ਮਹਿਫੂਜ਼ ਥਾਵਾਂ ਲੱਭਣ ਦੇ ਲਈ ਆਖ ਦਿੱਤਾ ਹੈ। ਲਾਹੌਰ 'ਚ ਆਏ ਹੋਏ ਆਪਣੇ ਨਾਗਰਿਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਲਾਹੌਰ ਨੂੰ ਖਾਲੀ ਕਰ ਦੇਣ, ਲਾਹੌਰ ਨੂੰ ਛੱਡ ਦੇਣ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ ਹੈ, ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵੱਡਾ ਐਕਸ਼ਨ, ਇਸ ਤੋਂ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਸਾਡੇ ਭਰੋਸੇ ਨਾ ਰਹੋ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮੁਲਕ ਛੱਡਣ ਦੀ ਕੋਸ਼ਿਸ਼ ਕਰੋ, ਆਪਣੇ ਵੀਜ਼ਾ ਤੇ ਕਾਗਜ਼ ਅਪਡੇਟ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਸੋ ਅਮਰੀਕਾ ਵੱਲੋਂ ਜਿਹੜੇ ਉਹਨਾਂ ਦੇ ਨਾਗਰਿਕ ਲਾਹੌਰ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਸੋ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਤੁਸੀਂ ਯੂ ਐਸ ਗੌਰਮੈਂਟ ਡਿਪਲੋਮੇਟ ਦੇ ਭਰੋਸੇ ਨਾ ਰਹੋ, ਆਪਣਾ ਇੰਤਜ਼ਾਮ ਖੁਦ ਕਰਿਓ। ਦੱਸ ਦਈਏ ਕਿ ਆਮ ਤੌਰ ਤੇ ਅਮਰੀਕੀ ਨਾਗਰਿਕ ਜੋ ਕਿ ਪਾਕਿਸਤਾਨ ਘੁੰਮਣ ਦੇ ਲਈ ਆਉਂਦੇ ਰਹਿੰਦੇ ਨੇ, ਖਾਸ ਤੌਰ ਤੇ ਅਮਰੀਕੀ ਨਾਗਰਿਕ ਲਾਹੌਰ ਆਉਂਦੇ ਨੇ ਔਰ ਦੱਸ ਦਈਏ ਕਿ ਲਾਹੌਰ ਟੂਰਿਸਟ ਦਾ ਹੱਬ ਹੈ, ਟੂਰਿਸਟ ਦਾ ਇੱਕ ਕੇਂਦਰ ਹੈ। ਇੱਥੇ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਘੁੰਮਣ ਦੇ ਲਈ ਆਉਂਦੇ ਨੇ ਤੇ ਹੁਣ ਅਮਰੀਕਾ ਨੇ ਆਪਣੇ ਉਹਨਾਂ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜੇ ਲਾਹੌਰ ਘੁੰਮਣ ਆਏ ਹੋਏ ਸਨ। ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਲਾਹੌਰ ਛੱਡ ਦਿਓ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਹੁਣ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਵੱਡੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਲਾਹੌਰ ਨੂੰ ਛੱਡ ਦਿਓ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਅਮਰੀਕਾ ਦੀ ਇਹ ਦੂਸਰੀ ਵਾਰ ਐਂਟਰੀ ਹੋਈ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਥਾਵਾਂ, ਮਹਿਫੂਜ਼ ਥਾਵਾਂ ਲੱਭਣ ਦੇ ਲਈ ਆਖ ਦਿੱਤਾ ਹੈ। ਲਾਹੌਰ 'ਚ ਆਏ ਹੋਏ ਆਪਣੇ ਨਾਗਰਿਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਲਾਹੌਰ ਨੂੰ ਖਾਲੀ ਕਰ ਦੇਣ, ਲਾਹੌਰ ਨੂੰ ਛੱਡ ਦੇਣ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ ਹੈ, ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵੱਡਾ ਐਕਸ਼ਨ, ਇਸ ਤੋਂ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਸਾਡੇ ਭਰੋਸੇ ਨਾ ਰਹੋ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮੁਲਕ ਛੱਡਣ ਦੀ ਕੋਸ਼ਿਸ਼ ਕਰੋ, ਆਪਣੇ ਵੀਜ਼ਾ ਤੇ ਕਾਗਜ਼ ਅਪਡੇਟ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਸੋ ਅਮਰੀਕਾ ਵੱਲੋਂ ਜਿਹੜੇ ਉਹਨਾਂ ਦੇ ਨਾਗਰਿਕ ਲਾਹੌਰ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਸੋ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਤੁਸੀਂ ਯੂ ਐਸ ਗਵਰਨਮੈਂਟ ਡਿਪਲੋਮੇਟ ਦੇ ਭਰੋਸੇ ਨਾ ਰਹੋ, ਆਪਣਾ ਇੰਤਜ਼ਾਮ ਖੁਦ ਕਰਿਓ। ਦੱਸ ਦਈਏ ਕਿ ਆਮ ਤੌਰ ਤੇ ਅਮਰੀਕੀ ਨਾਗਰਿਕ ਜੋ ਕਿ ਪਾਕਿਸਤਾਨ ਘੁੰਮਣ ਦੇ ਲਈ ਆਉਂਦੇ ਰਹਿੰਦੇ ਨੇ, ਖਾਸ ਤੌਰ ਤੇ ਅਮਰੀਕੀ ਨਾਗਰਿਕ ਲਾਹੌਰ ਆਉਂਦੇ ਨੇ ਔਰ ਦੱਸ ਦਈਏ ਕਿ ਲਾਹੌਰ ਟੂਰਿਸਟ ਦਾ ਹੱਬ ਹੈ, ਟੂਰਿਸਟ ਦਾ ਇੱਕ ਕੇਂਦਰ ਹੈ। ਇੱਥੇ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਘੁੰਮਣ ਦੇ ਲਈ ਆਉਂਦੇ ਨੇ ਤੇ ਹੁਣ ਅਮਰੀਕਾ ਨੇ ਆਪਣੇ ਉਹਨਾਂ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜੇ ਲਾਹੌਰ ਘੁੰਮਣ ਆਏ ਹੋਏ ਸਨ। ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਲਾਹੌਰ ਛੱਡ ਦਿਓ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਹੁਣ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਵੱਡੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਲਾਹੌਰ ਨੂੰ ਛੱਡ ਦਿਓ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਅਮਰੀਕਾ ਦੀ ਇਹ ਦੂਸਰੀ ਵਾਰ ਐਂਟਰੀ ਹੋਈ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਥਾਵਾਂ, ਮਹਿਫੂਜ਼ ਥਾਵਾਂ ਲੱਭਣ ਦੇ ਲਈ ਆਖ ਦਿੱਤਾ ਹੈ। ਲਾਹੌਰ 'ਚ ਆਏ ਹੋਏ ਆਪਣੇ ਨਾਗਰਿਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਲਾਹੌਰ ਨੂੰ ਖਾਲੀ ਕਰ ਦੇਣ, ਲਾਹੌਰ ਨੂੰ ਛੱਡ ਦੇਣ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ ਹੈ, ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵੱਡਾ ਐਕਸ਼ਨ, ਇਸ ਤੋਂ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਸਾਡੇ ਭਰੋਸੇ ਨਾ ਰਹੋ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮੁਲਕ ਛੱਡਣ ਦੀ ਕੋਸ਼ਿਸ਼ ਕਰੋ, ਆਪਣੇ ਵੀਜ਼ਾ ਤੇ ਕਾਗਜ਼ ਅਪਡੇਟ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਸੋ ਅਮਰੀਕਾ ਵੱਲੋਂ ਜਿਹੜੇ ਉਹਨਾਂ ਦੇ ਨਾਗਰਿਕ ਲਾਹੌਰ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਸੋ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਤੁਸੀਂ ਯੂ ਐਸ ਗਵਰਨਮੈਂਟ ਡਿਪਲੋਮੇਟ ਦੇ ਭਰੋਸੇ ਨਾ ਰਹੋ, ਆਪਣਾ ਇੰਤਜ਼ਾਮ ਖੁਦ ਕਰਿਓ।
ਦੱਸ ਦਈਏ ਕਿ ਆਮ ਤੌਰ ਤੇ ਅਮਰੀਕੀ ਨਾਗਰਿਕ ਜੋ ਕਿ ਪਾਕਿਸਤਾਨ ਘੁੰਮਣ ਦੇ ਲਈ ਆਉਂਦੇ ਰਹਿੰਦੇ ਨੇ, ਖਾਸ ਤੌਰ ਤੇ ਅਮਰੀਕੀ ਨਾਗਰਿਕ ਲਾਹੌਰ ਆਉਂਦੇ ਨੇ ਔਰ ਦੱਸ ਦਈਏ ਕਿ ਲਾਹੌਰ ਟੂਰਿਸਟ ਦਾ ਹੱਬ ਹੈ, ਟੂਰਿਸਟ ਦਾ ਇੱਕ ਕੇਂਦਰ ਹੈ। ਇੱਥੇ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਘੁੰਮਣ ਦੇ ਲਈ ਆਉਂਦੇ ਨੇ ਤੇ ਹੁਣ ਅਮਰੀਕਾ ਨੇ ਆਪਣੇ ਉਹਨਾਂ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜੇ ਲਾਹੌਰ ਘੁੰਮਣ ਆਏ ਹੋਏ ਸਨ। ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਲਾਹੌਰ ਛੱਡ ਦਿਓ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਹੁਣ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਵੱਡੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਲਾਹੌਰ ਨੂੰ ਛੱਡ ਦਿਓ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਅਮਰੀਕਾ ਦੀ ਇਹ ਦੂਸਰੀ ਵਾਰ ਐਂਟਰੀ ਹੋਈ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਥਾਵਾਂ, ਮਹਿਫੂਜ਼ ਥਾਵਾਂ ਲੱਭਣ ਦੇ ਲਈ ਆਖ ਦਿੱਤਾ ਹੈ। ਲਾਹੌਰ 'ਚ ਆਏ ਹੋਏ ਆਪਣੇ ਨਾਗਰਿਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਲਾਹੌਰ ਨੂੰ ਖਾਲੀ ਕਰ ਦੇਣ, ਲਾਹੌਰ ਨੂੰ ਛੱਡ ਦੇਣ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ ਹੈ, ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵੱਡਾ ਐਕਸ਼ਨ, ਇਸ ਤੋਂ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਸਾਡੇ ਭਰੋਸੇ ਨਾ ਰਹੋ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮੁਲਕ ਛੱਡਣ ਦੀ ਕੋਸ਼ਿਸ਼ ਕਰੋ, ਆਪਣੇ ਵੀਜ਼ਾ ਤੇ ਕਾਗਜ਼ ਅਪਡੇਟ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਸੋ ਅਮਰੀਕਾ ਵੱਲੋਂ ਜਿਹੜੇ ਉਹਨਾਂ ਦੇ ਨਾਗਰਿਕ ਲਾਹੌਰ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਸੋ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਤੁਸੀਂ ਯੂ ਐਸ ਗੌਰਮੈਂਟ ਡਿਪਲੋਮੇਟ ਦੇ ਭਰੋਸੇ ਨਾ ਰਹੋ, ਆਪਣਾ ਇੰਤਜ਼ਾਮ ਖੁਦ ਕਰਿਓ। ਦੱਸ ਦਈਏ ਕਿ ਆਮ ਤੌਰ ਤੇ ਅਮਰੀਕੀ ਨਾਗਰਿਕ ਜੋ ਕਿ ਪਾਕਿਸਤਾਨ ਘੁੰਮਣ ਦੇ ਲਈ ਆਉਂਦੇ ਰਹਿੰਦੇ ਨੇ, ਖਾਸ ਤੌਰ ਤੇ ਅਮਰੀਕੀ ਨਾਗਰਿਕ ਲਾਹੌਰ ਆਉਂਦੇ ਨੇ ਔਰ ਦੱਸ ਦਈਏ ਕਿ ਲਾਹੌਰ ਟੂਰਿਸਟ ਦਾ ਹੱਬ ਹੈ, ਟੂਰਿਸਟ ਦਾ ਇੱਕ ਕੇਂਦਰ ਹੈ। ਇੱਥੇ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਘੁੰਮਣ ਦੇ ਲਈ ਆਉਂਦੇ ਨੇ ਤੇ ਹੁਣ ਅਮਰੀਕਾ ਨੇ ਆਪਣੇ ਉਹਨਾਂ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜੇ ਲਾਹੌਰ ਘੁੰਮਣ ਆਏ ਹੋਏ ਸਨ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਲਾਹੌਰ ਛੱਡ ਦਿਓ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਹੁਣ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਵੱਡੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਲਾਹੌਰ ਨੂੰ ਛੱਡ ਦਿਓ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਅਮਰੀਕਾ ਦੀ ਇਹ ਦੂਸਰੀ ਵਾਰ ਐਂਟਰੀ ਹੋਈ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਥਾਵਾਂ, ਮਹਿਫੂਜ਼ ਥਾਵਾਂ ਲੱਭਣ ਦੇ ਲਈ ਆਖ ਦਿੱਤਾ ਹੈ। ਲਾਹੌਰ 'ਚ ਆਏ ਹੋਏ ਆਪਣੇ ਨਾਗਰਿਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਲਾਹੌਰ ਨੂੰ ਖਾਲੀ ਕਰ ਦੇਣ, ਲਾਹੌਰ ਨੂੰ ਛੱਡ ਦੇਣ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਐਕਸ਼ਨ ਕੀਤਾ ਜਾ ਰਿਹਾ ਹੈ, ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵੱਡਾ ਐਕਸ਼ਨ, ਇਸ ਤੋਂ ਵੀ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਸਾਡੇ ਭਰੋਸੇ ਨਾ ਰਹੋ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮੁਲਕ ਛੱਡਣ ਦੀ ਕੋਸ਼ਿਸ਼ ਕਰੋ, ਆਪਣੇ ਵੀਜ਼ਾ ਤੇ ਕਾਗਜ਼ ਅਪਡੇਟ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ। ਸੋ ਅਮਰੀਕਾ ਵੱਲੋਂ ਜਿਹੜੇ ਉਹਨਾਂ ਦੇ ਨਾਗਰਿਕ ਲਾਹੌਰ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਸੋ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਤੁਸੀਂ ਯੂ ਐਸ ਗੌਰਮੈਂਟ ਡਿਪਲੋਮੇਟ ਦੇ ਭਰੋਸੇ ਨਾ ਰਹੋ, ਆਪਣਾ ਇੰਤਜ਼ਾਮ ਖੁਦ ਕਰਿਓ। ਦੱਸ ਦਈਏ ਕਿ ਆਮ ਤੌਰ ਤੇ ਅਮਰੀਕੀ ਨਾਗਰਿਕ ਜੋ ਕਿ ਪਾਕਿਸਤਾਨ ਘੁੰਮਣ ਦੇ ਲਈ ਆਉਂਦੇ ਰਹਿੰਦੇ ਨੇ, ਖਾਸ ਤੌਰ ਤੇ ਅਮਰੀਕੀ ਨਾਗਰਿਕ ਲਾਹੌਰ ਆਉਂਦੇ ਨੇ ਔਰ ਦੱਸ ਦਈਏ ਕਿ ਲਾਹੌਰ ਟੂਰਿਸਟ ਦਾ ਹੱਬ ਹੈ, ਟੂਰਿਸਟ ਦਾ ਇੱਕ ਕੇਂਦਰ ਹੈ। ਇੱਥੇ ਬਹੁਤ ਸਾਰੇ ਵਿਦੇਸ਼ੀ ਨਾਗਰਿਕ ਘੁੰਮਣ ਦੇ ਲਈ ਆਉਂਦੇ ਨੇ ਤੇ ਹੁਣ ਅਮਰੀਕਾ ਨੇ ਆਪਣੇ ਉਹਨਾਂ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜੇ ਲਾਹੌਰ ਘੁੰਮਣ ਆਏ ਹੋਏ ਸਨ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਲਾਹੌਰ ਛੱਡ ਦਿਓ, ਕਿਉਂਕਿ ਭਾਰਤ ਦੇ ਵੱਲੋਂ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਜੇਕਰ ਤੁਸੀਂ ਲਾਹੌਰ ਦੇ ਵਿੱਚ ਰਹੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਹੁਣ ਆਪਣੇ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਇਹ ਵੱਡੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਲਾਹੌਰ ਨੂੰ ਛੱਡ ਦਿਓ, ਆਪਣੇ ਡਾਕੂਮੈਂਟਸ ਪੂਰੇ ਰੱਖੋ, ਮਹਿਫੂਜ਼ ਥਾਵਾਂ ਲੱਭੋ, ਆਪਣੇ ਸ਼ੈਲਟਰ ਖੁਦ ਲੱਭੋ।
ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਲਾਹੌਰ ਛੱਡ ਦਿਓ। ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਵਿਚਾਲੇ ਅਮਰੀਕਾ ਦੀ ਇਹ ਦੂਸਰੀ ਵਾਰ ਐਂਟਰੀ ਹੋਈ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਥਾਵਾਂ, ਮਹਿਫੂਜ਼ ਥਾਵਾਂ।